ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇਹ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂਹ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੇ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹੇ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹੈ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇਹ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂਹ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੇ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਬ ਜੋਗੰ ਲਹੈ ਸਿਧਤਾ ਕੋ। ਪੜੇ ਜਾਹੇ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹੈ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇਹ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂਹ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੇ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹੇ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹੈ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ।
ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ।
ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ।
ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ।
ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਯਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਯਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਯਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ।
ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ।
ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਭੁਜੰਗ ਪ੍ਰਿਆਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡਉਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੈ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹੈ ਸਿਧਤਾ ਕੋ। ਪੜੇ ਜਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ।
ਭੁਜੰਗ ਪ੍ਰਯਾਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮ ਡਕਾਰੰ ਡਕਾਰੰ। ਭਰੇ ਨੇ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਉ ਹਾਥ ਬੀਨਾ ਸੁਹਾਏ, ਬਨੇ ਬਾਰ ਦੀ ਡੰਕ ਡੌਰੂ ਬਜਾਏ। ਗਿਰੇ ਬਾਜ ਗਾਜੀ ਗਜੀ ਬੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੰਧੰ ਕਬੰਧੰ, ਬਧੇ ਬਧ ਗੋਪਾ ਗੁਲਤਰਾਣ ਬੰਧੰ। ਭਏ ਸਾਧ ਸੰਭੂ ਅਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੇ ਮੂੜ ਜਾ ਕੋ ਧਨੰ ਧਾਮ ਬਾਡੇ, ਸੁਨੇ ਸੋਮ ਸੋਫੀ ਲਰੈ ਜੁਧ ਗਾਡੇ। ਜਗੇ ਰੈਣ ਜੋਗੀ ਜਪੇ ਜਾਪ ਜਾ ਕੋ, ਧਰੇ ਪਰਮ ਜੋਗੰ ਲਹਿ ਸਿਧਤਾ ਕੋ। ਪੜੇ ਯਾਹਿ ਵਿਦਿਆਰਥੀ ਵਿਦਿਆ ਹੇਤੰ, ਲਹੇ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹਿ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵਹਿੰਗੇ ਭਗਵੰਤ।